ਕੌਡੀ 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 ਕੌਡੀ।
ਸੱਚੇ ਯਾਰ ਨਹੀਂ ਜਾਂਦੇ ਪਰਖੇ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਇੱਧਰ ਸਰਦਾਰ ਆਓ ਸਾਹਮਣੇ ਕਬੱਡੀ ਦੇਸੀ ਦੀ, ਦੇਸੀ ਨੰਬਰ ਸ਼ੇਰੇ ਪੰਜਾਬ ਆਜ਼ਾਦ ਹੈ, ਨੰਬਰ ਜਾਫੀ ਦਾ ਹੈ। ਇਹਦੇ ਟੈਲੀਵਿਜ਼ਨ ਹੀ ਬਣੀ ਜਾਂਦੇ ਆ ਭਾਜੀ, ਹੁਣ ਕੀ ਕਰੀਏ। ਹਰਸ਼ਿਤ ਅਰੋੜੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ ਸਾਡੇ ਭਰਾ ਦਾ, ਹਰਸ਼ਿਤ ਅਰੋੜਾ ਸਾਡਾ ਵੀਰ ਹੈ, ਬਹੁਤ ਬਹੁਤ ਸਤਿਕਾਰ ਹੈ ਵੀਰ ਦਾ।
ਟੈਲੀਵਿਜ਼ਨ ਕਾਹਦੇ, ਫਿਲਮਾਂ ਹੀ ਬਣੀ ਜਾਂਦੀਆਂ। ਮੰਤਰੀ ਮੰਤਰੀ ਦੇ ਨਾਂ ਨਾਲ ਜਾਣਿਆ ਜਾਂਦਾ, ਕਹਿੰਦੇ ਮੰਤਰੀ ਦੇ ਨਾਂ ਨਾਲ ਜਾਣਿਆ ਜਾਂਦਾ। ਕਿ ਲਾਲਾ ਲਾਲਾ ਹੋ ਗਈ ਪਾੜਾ ਗਿਆ ਹੱਲ, ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਜੀ।
ਅਸੀਂ ਜਿਹੜਾ ਇੱਕ ਫੈਸਲਾ ਫੈਡਰੇਸ਼ਨ ਨੇ ਕੀਤਾ ਹੈ, ਜਿਹੜਾ ਡਿਸਪਿਊਟ ਕੀ ਹੈ, ਇੱਕ ਨੰਬਰ ਜਿਹੜਾ ਇਧਰਲੇ ਪਾਸੇ ਹੋਲਡ ਹੋਇਆ ਸੀਗਾ, ਜਿਹੜਾ ਰੈਫਰੀ ਆ, ਰੈਫਰੀ ਨੇ ਨੰਬਰ ਦਿੱਤਾ ਜਾਫੀਆਂ ਨੂੰ, ਜਿਹੜਾ ਪਿੱਛੇ ਲਾਈਨਮੈਨ ਖੜਾ ਹੈ ਉਹਨੇ ਨੰਬਰ ਦਿੱਤਾ ਜੀ ਰੇਡਰ ਨੂੰ। ਉਸ ਨੰਬਰ ਦਾ ਜਿਹੜਾ ਡਿਸਪਿਊਟ ਚੱਲ ਰਿਹਾ ਹੈ ਤੇ ਮੰਨ ਦੋਨੇ ਟੀਮਾਂ ਹੀ ਨਹੀਂ ਰਹੀਆਂ। ਉਹ ਕਹਿੰਦੇ ਸਾਡਾ ਨੰਬਰ ਆ, ਉਹ ਕਹਿੰਦੇ ਸਾਡਾ ਨੰਬਰ ਆ। ਫੈਡਰੇਸ਼ਨ ਨੇ ਇਹ ਫੈਸਲਾ ਕੀਤਾ ਵੀ ਦਸ ਦਸ ਰੇਡਾਂ ਦੋਨਾਂ ਟੀਮਾਂ ਨੂੰ ਦੇ ਦਿਓ ਦੁਬਾਰੇ, ਔਰ ਦਸ ਦਸ ਰੇਡਾਂ ਦੇ ਕੇ ਜੋ ਵੀ ਫੈਸਲਾ ਆਉਂਦਾ ਹੈ ਔਰ ਉਹ ਮੰਨਿਆ ਜਾਊਗਾ। ਤੇ ਜੇ ਨਹੀਂ ਵੀ ਇਸ ਫੈਸਲੇ ਤੇ ਦੋਨੋਂ ਟੀਮਾਂ ਸਹਿਮਤ ਹੁੰਦੀਆਂ, ਸੁਣਿਓ ਜੀ ਅਗਲਾ ਫੈਸਲਾ, ਜੇ ਨਹੀਂ ਵੀ ਇਸ ਫੈਸਲੇ ਤੇ ਦੋਨੋਂ ਟੀਮਾਂ ਸਹਿਮਤ ਹੁੰਦੀਆਂ, ਜੇ ਨਹੀਂ ਵੀ ਦੋਨੋਂ ਟੀਮਾਂ ਸਹਿਮਤ ਹੁੰਦੀਆਂ ਔਰ ਜੋ ਵੀ ਰੈਫਰੀ ਡਿਸੀਜਨ ਆ, ਜੋ ਵੀ ਆਪਣਾ ਇੱਥੇ ਹੋਇਆ ਇਹ ਤੋਂ ਪਹਿਲਾਂ ਡਿਸੀਜਨ, ਜੋ ਕਲੱਬ ਦਾ ਡਿਸੀਜਨ ਆ ਉਹ ਮੰਨਿਆ ਜਾਊਗਾ ਜੀ। ਇਹ ਦੋਨੋਂ ਟੀਮਾਂ ਨੋਟ ਕਰ ਲੈਣ। ਤੇ ਇੱਕ ਹੋਰ ਫੈਸਲਾ ਕਰ ਦਈਏ, ਜਿਹੜੀ ਟੀਮ ਗਰਾਊਂਡ 'ਚ ਪਹਿਲਾਂ ਆਊਗੀ ਉਹਦੀ ਪਹਿਲੀ ਰੇਡ। ਪ੍ਰੋਪਰ ਟੀਮ ਗਰਾਊਂਡ 'ਚ ਪਹਿਲਾਂ ਆਉਣੀ ਚਾਹੀਦੀ ਆ ਤੇ ਉਹਦੀ ਪਹਿਲੀ ਰੇਡ ਹੋਊਗੀ ਜੀ। ਟਾਸ, ਚਲੋ ਟਾਸ ਹੋਊਗੀ, ਟਾਸ ਹੋਊਗੀ। ਸਾਰੇ ਖੁਸ਼ ਹੋ ਇਸ ਫੈਸਲੇ ਤੋਂ ਤਾਂ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਬੜਾ ਧੰਨਵਾਦ ਕਰਦੇ ਦੋਨਾਂ ਕਲੱਬਾਂ ਦਾ ਜਿਨ੍ਹਾਂ ਨੇ ਇਹ ਗੱਲ ਮੰਨੀ ਆ।
ਬਸ ਕਲੱਬ ਦਾ ਇਹ ਫੈਸਲਾ ਹੈ, ਰਾਇਲ ਸਪੋਰਟਸ ਕਲੱਬ ਦਾ ਇਹ ਫੈਸਲਾ ਹੈ। ਸੁਣਿਓ ਜੀ, ਸੁਣਿਓ ਪਲੀਜ਼ ਯਾਰ, ਆਪਾਂ ਬਾਰ-ਬਾਰ ਚੰਗੇ ਨਹੀਂ ਲੱਗਦੇ, ਬਾਅਦ ਚੋਂ ਇਹ ਲਾਈਵ ਵੀ ਪੈ ਜਾਣਾ, ਟਿਕਟੋਕਾਂ ਤੇ ਪੈ ਜਾਣਾ, ਬਹੁਤ ਸਾਡੇ ਲਈ ਬਹੁਤ ਇਹ ਬਹੁਤ ਬੇਇੱਜ਼ਤੀ ਵਾਲੀ ਗੱਲ ਆ ਕਬੱਡੀ ਲਈ ਸਪੈਸ਼ਲੀ। ਰਾਇਲ ਸਪੋਰਟਸ ਕਲੱਬ ਦਾ ਇਹ ਫੈਸਲਾ ਵੀ ਦੋਨੋਂ ਟੀਮਾਂ ਨੂੰ ਅਸੀਂ ਜਿਹੜਾ ਬਾਹਰ ਕਰਦੇ ਹਾਂ ਜੀ।
ਸਾਡੇ ਕਲੱਬ ਦਾ ਇਹ ਫੈਸਲਾ ਆ।
ਪੰਜਾਬ ਸਪੋਰਟਸ ਕਲੱਬ ਐਮਸਟਰਡਮ ਦਾ ਇਹ ਫੈਸਲਾ ਹੈ। ਜੇ ਆਹੀ ਕਰਨਾ ਸਾਰੀਆਂ ਕਲੱਬਾਂ ਨੂੰ, ਜੇ ਆਪਾਂ ਆਹੀ ਕੰਮ ਕਰਨਾ, ਜੱਗੇ ਬਾਈ ਨੇ ਆਪਣੀ ਸਾਰੀ ਫੈਡਰੇਸ਼ਨ ਆਪਣੀ ਕਲੱਬ ਨਾਲ ਇਹ ਫੈਸਲਾ ਕੀਤਾ ਵੀ ਫਿਰ ਭਾਈ ਆਪਾਂ ਬੰਦੇ ਵੀ ਨਾ ਮੰਗਾਇਆ ਕਰੀਏ ਤੇ ਫਿਰ ਆਪਾਂ ਗਾਂਹ ਨੂੰ ਬੰਦਾ ਵੀ ਨਹੀਂ।
ਹੈਲੋ, ਆ ਦੋ ਮਿੰਟ ਸ਼ਾਂਤ ਹੋ ਜਾਓ ਵੀ ਸਾਰੇ ਜਣੇ, ਗੱਲ ਸੁਣਿਓ, ਦੋ ਮਿੰਟ ਸ਼ਾਂਤ ਹੋ ਜਾਓ। ਆਹ ਰੈਫਰੀ ਆ, ਕਹਿੰਦਾ ਮੈਨੂੰ ਗੁਰਦੁਆਰੇ ਲੈ ਚਲੋ, ਹੱਥ ਉੱਚਾ ਕਰਕੇ ਮੈਂ ਸਹੁੰ ਖਾ ਲੈਣਾ ਆ, ਇਹ ਡਿਸੀਜਨ ਦਊਗਾ ਆਪਦਾ। ਇਹ ਅਰਦਾਸ 'ਚ ਵੀ ਖੜੇ ਸੀ, ਜੇ ਤੁਸੀਂ ਸਾਡਾ ਮੈਚ ਖਰਾਬ ਕਰਨਾ ਲੱਖ ਵਾਰੀ ਕਰ ਲਓ, ਪਰ ਸਾਡੀ ਮਿੰਨਤ ਆ ਤੁਹਾਡੇ ਅੱਗੇ, ਇਹ ਗੱਲ ਮੰਨ ਲਓ, ਇਹ ਗੱਲ ਮੰਨ ਲਓ। ਹਾਂਜੀ, ਇਹਨੇ ਉਹ ਇਹ ਇਹ ਨਹੀਂ ਨਹੀਂ, ਹੁਣ ਭਾਜੀ ਕਹੀ ਜਾਂਦੇ ਆ ਲਾਈਨਮੈਨ ਸੀ, ਇਹਦਾ ਵੀ ਆਪਾਂ ਡਿਸੀਜਨ ਕਾਹਤੋਂ ਮੰਨਦੇ ਆ? ਇਹ ਕੁਝ ਹੈਗਾ ਸੀ ਤਾਂ ਆਪਾਂ ਉੱਥੇ ਖੜਾ ਕੀਤਾ ਸੀ ਨਾ, ਇਹਨੂੰ ਸੀਟੀ ਕਾਹਤੋਂ ਫੜਾਈ ਸੀ ਆਪਾਂ? ਨਹੀਂ ਨਹੀਂ, ਇੱਕ ਮਿੰਟ, ਇਹਨੂੰ ਹੁਣ ਆਪਾਂ ਕਹੀਏ ਵੀ ਇਹ ਕੁਝ ਨਹੀਂ ਹੈਗਾ, ਇਹਨੂੰ ਸੀਟੀ ਕਿਉਂ ਫੜਾਈ ਸੀ? ਹੈਂ, ਇਹਨੂੰ ਸੀਟੀ ਕਾਹਤੋਂ ਫੜਾਈ ਸੀਗੀ? ਤੁਸੀਂ ਫੈਡਰੇਸ਼ਨ ਵਾਲਿਆਂ ਜਵਾਬ ਦਿਓ ਇਸ ਗੱਲ ਦਾ, ਸੀਟੀ ਕਿਹਨੇ ਫੜਾਈ ਇਹਨੂੰ? ਹਾਂ ਦੱਸ ਬਈ, ਜਿਹੜੀ ਟੀਮ ਹੈ, ਜਿਹੜੀ ਟੀਮ ਇਹ ਬੰਦਾ ਜਿਤਾ ਦੂਗਾ। ਮੈਂ ਵੀ ਸਹੁੰ ਖਾਨਾ ਆਪਦੇ ਨਿਆਣਿਆਂ ਦੀ, ਮੈਨੂੰ ਹਜੇ ਤੱਕ ਨਹੀਂ ਪਤਾ ਇਹਨੇ ਕੀ ਫੈਸਲਾ ਦੇਣਾ। ਜੋ ਫੈਸਲਾ ਦਊਗਾ ਸਾਨੂੰ ਸਾਰਿਆਂ ਨੂੰ ਮਨਜ਼ੂਰ ਕਰਨਾ ਪਊਗਾ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਕੇ ਕਹਿਣਾ, ਜਿਹੜਾ ਉਹ ਪੁਆਇੰਟ ਸੀ, ਉਹਦਾ ਪੁਆਇੰਟ ਸੀ, ਜਾਫੀ ਦਾ ਪੁਆਇੰਟ ਲਾਈਨ ਤੇ ਆ ਗਿਆ ਸੀ। ਮੈਂ ਉਹ ਰੇਡਰ ਨੂੰ ਦਿੰਦਾ ਗੁਰੂ ਮਹਾਰਾਜ ਤੇ ਹਾਜ਼ਰ ਨਾਜ਼ਰ ਕਰਕੇ।
ਲੈ ਕੇ ਆਓ ਆਪਣੀ ਟੀਮ, ਲੈ ਕੇ ਆਓ ਫਾਈਨਲ ਵਾਸਤੇ ਵਿੱਚ ਬਾਈ। ਹਾਂ, ਬਾਕੀ ਸਾਰੇ ਬਾਹਰ ਚਲੋ, ਆਪਦੀ ਟੀਮ ਲੈ ਕੇ ਆਓ ਫਾਈਨਲ ਵਾਸਤੇ।
ਐਨ ਆਰ ਆਈ ਚੜ੍ਹਦੀ ਕਲਾ ਸਪੋਰਟਸ ਕਲੱਬ ਵਾਲੇ ਆਪਣੀ ਟੀਮ ਲੈ ਕੇ ਫਾਈਨਲ ਵਾਸਤੇ ਜਲਦੀ ਤੋਂ ਜਲਦੀ ਗਰਾਊਂਡ 'ਚ ਪਹੁੰਚਣ।
ਲੈ ਕੇ ਆਓ ਆਪਣੀ ਟੀਮ, ਲੈ ਕੇ ਆਓ ਬਾਈ।
ਸਾਡੇ ਕੋਲ ਐਨ ਆਰ ਆਈ ਚੜ੍ਹਦੀ ਕਲਾ ਸਪੋਰਟਸ ਕਲੱਬ ਨੂੰ ਪੰਜ ਮਿੰਟ ਦਾ ਟਾਈਮ ਦਿੱਤਾ ਜਾਂਦਾ ਹੈ।
ਹਾਂ, ਸਾਡੀ ਚੱਕ ਦਾ ਫੈਸਲਾ ਨਾਲ ਬਾਕੀ ਬਾਹਰ ਟੀਮ ਆਓ।
ਆਪਣੀ ਟੀਮ ਲੈ ਕੇ ਪੰਜ ਮਿੰਟਾਂ ਦੇ ਵਿੱਚ ਗਰਾਊਂਡ 'ਚ ਪਹੁੰਚੋ ਤੇ ਆਪਾਂ ਫਾਈਨਲ ਕਰਾਉਣਾ ਹੈ। ਤੇ ਸਾਰੇ ਮੇਰੇ ਵੀਰ, ਜਿਹੜੇ ਵੀ ਮੇਰੇ ਵੀਰ ਆ, ਸਾਰੇ ਮੇਰੇ ਵੀਰ ਗਰਾਊਂਡ ਖਾਲੀ ਕਰ ਦਿਓ। ਜਿਨ੍ਹਾਂ ਕੋਲ ਕਾਰਡ ਨਹੀਂ ਹੈਗੇ, ਸਾਰੇ ਆਪਣੇ ਵੀਰ ਸਾਰੇ ਸਾਈਡਾਂ ਤੇ ਹੋ ਜਾਓ, ਖਾਲੀ ਹੋ ਜਾਓ। ਸਾਰੇ ਅੱਗੇ ਰਿਕੁਐਸਟ ਆ, ਫੇਰ ਨਾ ਕਿਹੋ ਕਿ ਸਾਡੀ ਸਿਕਿਉਰਿਟੀ ਨੇ ਕਿਸੇ ਨੂੰ ਧੱਕਾ ਮਾਰਿਆ ਜਾਂ ਕੁਝ ਕੀਤਾ। ਸਾਰੇ ਆਪਣੇ ਵੀਰ ਸਾਈਡਾਂ ਤੇ ਹੋ ਜਾਓ। ਸਾਡੀਆਂ ਦੋ ਲਾਈਨਾਂ ਆ, ਇੱਕ ਲਾਈਨ ਹੈਗੀ ਆ ਪੁਆਇੰਟਾਂ ਲਈ, ਇੱਕ ਹੈਗੀ ਪੁਆਇੰਟਾਂ ਤੋਂ ਪਾਰ। ਸਾਰੇ ਪੁਆਇੰਟਾਂ ਤੋਂ ਪਾਰ ਵਾਲੀ ਲਾਈਨ 'ਚ ਜੇ ਕੋਈ ਮੈਚ ਵੇਖਣਾ ਚਾਹੁੰਦਾ, ਉੱਤੇ ਪਾਰ ਹੋ ਜਾਓ। ਪੰਜ ਮਿੰਟ ਦਿੱਤੇ ਆ ਐਨ ਆਰ ਆਈ ਚੜ੍ਹਦੀ ਕਲਾ ਸਪੋਰਟਸ ਕਲੱਬ ਨੂੰ, ਪੰਜ ਮਿੰਟਾਂ ਦੇ ਵਿੱਚ ਆਪਣੀ ਟੀਮ ਨੂੰ ਲੈ ਕੇ ਇੱਥੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ।